Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਹੌਜ ਖਾਸ ਦੀ ਸਮੁੱਚੀ ਪੰਚਾਇਤ ਵੱਲੋਂ ਕੀਤਾ ਗਿਆ ਸ਼ਲਾਘਾਯੋਗ ਉਪਰਾਲਾ। ਪਿੰਡ ਦੇ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਦਿੱਤਾ ਖੇਡਾਂ ਦਾ ਸਮਾਨ, ਜਿਸ ਵਿੱਚ ਕਬੱਡੀ ਖਿਡਾਰੀ, ਫੁੱਟਬਾਲ ਖਿਡਾਰੀ, ਕ੍ਰਿਕਟ ਖਿਡਾਰੀਆਂ ਨੂੰ ਖੇਡਾਂ ਦਾ ਸਮਾਨ ਅਤੇ ਵਰਦੀਆਂ ਵੰਡੀਆਂ ਗਈਆਂ। ਪਿੰਡ ਦੀ ਪੰਚਾਇਤ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਹਰ ਪਿੰਡ ਦੀਆਂ ਪੰਚਾਇਤਾਂ ਨੂੰ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਅਤੇ ਖੇਡਾਂ ਵੱਲ ਧਿਆਨ ਦਿਵਾਉਣ ਦੀ ਲੋੜ ਹੈ, ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਇਲਾਕੇ ਦਾ ਨਾਮ ਰੌਸ਼ਨ ਕਰਨ। ਸਾਡੀ ਪੰਚਾਇਤ ਇਹਨਾਂ ਖਿਡਾਰੀਆਂ ਦੀ ਹਰ ਸਹਾਇਤਾ ਕਰਨ ਦੀ ਵਚਨਬੱਧ ਰਹੇਗੀ। ਉਹਨਾਂ ਜਾਣਕਾਰੀ ਦਿੰਦਿਆਂ ਕਿਹਾ ਕਿ ਮਾਣਯੋਗ ਵਿਧਾਇਕ ਗੋਲਡੀ ਕੰਬੋਜ ਜੀ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਹੌਜ ਖਾਸ ਵਿੱਚ ਗਰਾਊਂਡ ਦੀ ਸਮੱਸਿਆ ਹੈ, ਕਿਰਪਾ ਕਰਕੇ ਸਾਡੇ ਪਿੰਡ ਨੂੰ ਗਰਾਊਂਡ ਮੁਹੱਈਆ ਕਰਾਇਆ ਜਾਵੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰਪੰਚ ਸਾਹਿਬ, ਅੱਜ ਜਿਹੜਾ ਸਮਾਨ ਦਿੱਤਾ ਗਿਆ ਬੱਚਿਆਂ ਨੂੰ, ਕੀ ਕਿਸ ਵਿਸ਼ੇ ਦੁਆਰਾ ਦਿੱਤਾ ਗਿਆ ਤੇ ਕੀ ਮੰਤਵ ਸੀ ਇਹਦਾ?
ਜੋ ਇਹ ਸਮਾਨ ਦਿੱਤਾ ਸੀ ਬੱਚਿਆਂ ਨੂੰ ਅੱਜ ਪਿੰਡ ਹੌਜ ਖਾਸ ਸਾਰੀ ਪੰਚਾਇਤ ਨੇ ਰਲ ਕੇ ਬੱਚਿਆਂ ਨੂੰ ਇੱਕ ਤਾਂ ਵੀ ਨਸ਼ਿਆਂ ਤੋਂ ਦੂਰ ਕਰਨ ਲਈ, ਰਹਿਤ ਕਰਨ ਲਈ, ਜੋ ਕਿ ਅੱਜ ਕੱਲ੍ਹ ਬੱਚੇ, ਕਿਉਂਕਿ ਅੱਜ ਕੱਲ੍ਹ ਮੁੰਡੇ ਬਹੁਤ ਨਸ਼ੇ ਲੱਗੇ ਖੜੇ ਨੇ, ਠੀਕ, ਉਹਨਾਂ ਦੇ ਸਮਾਨ ਦਿੱਤਾ ਗਿਆ ਸੀ ਜੋ ਵੀ ਹੈ, ਜਿਵੇਂ ਕਿ ਕ੍ਰਿਕਟ ਕਿੱਟ ਦਿੱਤੀ ਗਈ ਮੁੰਡਿਆਂ ਨੂੰ, ਜਿਵੇਂ ਕਿ ਵਾਲੀਬਾਲ ਦਾ ਸ਼ੂਜ਼, ਵਾਲੀਬਾਲ ਦੀ ਕਿੱਟ, ਜਿਵੇਂ ਫੁੱਟਬਾਲ ਦੇ ਬੱਚਿਆਂ ਨੂੰ ਜਿਵੇਂ ਕਿ ਜਾਗਰੂਕ ਕਰਦੇ ਨੇ ਫੁੱਟਬਾਲ ਦੀ ਕਿੱਟ ਤੇ ਨਾਲ ਸ਼ੂਜ਼, ਜਿਵੇਂ ਕਿ ਲੜਕੀਆਂ ਤੇ ਲੜਕੇ ਜਿਵੇਂ ਕਿ ਕਬੱਡੀ ਦੇ ਸ਼ੌਕ ਹੈਗੇ ਨੇ, ਉਹਨਾਂ ਨੂੰ ਵੀ ਇਸ ਕਿੱਟ ਪੂਰੀ ਕੰਪਲੀਟ ਕਰਕੇ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ। ਹਾਂਜੀ।
ਤਾਂ ਕੀ ਮੰਤਵ ਸੀ? ਮੰਨ ਲਓ ਜਿਹੜੀ ਹੋਰ ਪੰਚਾਇਤਾਂ ਇਦਾਂ ਦੇ ਕੰਮ ਨਹੀਂ ਕਰਦੇ, ਤਾਂ ਤੁਹਾਡੀ ਕੀ ਸੋਚ ਰਹੀ ਇਸ ਪਿੱਛੇ?
ਸਾਡੀ ਸੋਚ ਇਹ ਤੇ ਰਹੀ ਹੈ ਵੀ ਅਸੀਂ ਕਿਹਾ ਅਲੱਗ ਹੀ ਸੋਚ ਕਰੀਏ, ਕਿਉਂਕਿ ਅਸੀਂ ਵੇਖੀਦਾ ਅੱਜ ਕੱਲ੍ਹ ਬੱਚੇ ਜਿਵੇਂ ਕਿ ਨੌਜਵਾਨ ਮੁੰਡੇ ਅੱਜ ਨਸ਼ਿਆਂ ਦੇ ਬੜੇ ਹੋ ਗਏ ਨੇ। ਕਿਉਂਕਿ ਜਦ ਜਿੱਥੇ ਵੀ ਜਾਈਦਾ ਵੇਖੀਦਾ ਅਸੀਂ ਤਾਂ ਵੀ ਚਾਰ ਮੁੰਡੇ ਜਿਵੇਂ ਨਸ਼ੇ ਤੇ ਲੱਗੇ ਹੋਏ ਨੇ, ਜਿਵੇਂ ਕਿ ਵੀ ਸਮਝਾਈਦਾ ਵੀ ਨਹੀਂ ਸਮਝਦੇ ਅੱਜ ਕੱਲ੍ਹ ਬੱਚੇ ਕੋਈ ਵੀ। ਠੀਕ ਹੈ, ਅੱਜ ਬੱਚਿਆਂ ਨੂੰ ਜਿਵੇਂ ਜਾਗਰੂਕ ਕੀਤਾ ਅਸੀਂ, ਖੇਡ ਦਾ ਸਮਾਨ ਦਿੱਤਾ, ਖੇਡਾਂ ਦਾ ਸਮਾਨ ਦਿੱਤਾ, ਸਾਰਾ ਕੁਝ ਵੀ ਇਹ ਚਾਰ ਬੱਚੇ ਉੱਥੇ ਖੇਡਣਗੇ ਜਾ ਕੇ ਗਰਾਊਂਡ 'ਚ, ਇੱਕ ਬੱਚਾ ਜੋ ਨਸ਼ਾ ਕਰਦਾ ਹੈ ਉਹਨੂੰ ਵੇਖ ਕੇ ਕਹੇਗਾ ਚਲੋ ਮੈਂ ਨਸ਼ਾ ਨਹੀਂ ਕਰਦਾ, ਚਲੋ ਮੈਂ ਖੇਡਾਂ ਵੱਲ ਧਿਆਨ ਦੇਵਾਂ ਬਸ। ਇਸ ਲਈ ਅਸੀਂ ਜਾਗਰੂਕ ਕੀਤਾ ਸਾਰਿਆਂ ਨੂੰ ਅਸੀਂ, ਬੱਚਿਆਂ ਨੂੰ।
ਜੀ, ਬਹੁਤ ਵਧੀਆ ਉਪਰਾਲਾ। ਤਾਂ ਕਿੰਨੇ ਬੱਚਿਆਂ ਨੂੰ ਤੁਹਾਡੇ ਵੱਲੋਂ ਜਿਹੜਾ ਇਹ ਸਮਾਨ ਦਿੱਤਾ ਗਿਆ, ਲਗਭਗ ਦੀ ਗਿਣਤੀ ਦੀ ਗੱਲ ਕਰੀਏ ਤਾਂ?
ਗਿਣਤੀ ਦੀ ਗੱਲ ਕਰੀਏ ਤਾਂ ਅਸੀਂ ਲੱਖ ਤੋਂ ਵੱਧ 100 ਬੱਚਿਆਂ ਨੂੰ ਦਿੱਤਾ ਗਿਆ ਸਮਾਨ ਸਾਰਾ ਜੀ।
ਜੀ, ਤਾਂ ਹੋਰ ਕਿੱਦਾਂ ਵੇਖਦੇ ਹੋ ਵੀ ਮੰਨ ਲਓ ਹੋਰ ਜਿਹੜੇ ਇਦਾਂ ਦੇ ਕੰਮ ਨਹੀਂ ਕਰਦੇ, ਪਿੰਡਾਂ ਦੇ ਪੰਚਾਇਤਾਂ ਦੁਆਰਾ ਇਹ ਕੰਮ ਕਰਨੇ ਚਾਹੀਦੇ ਤਾਂ ਕਿ ਜਿਹੜੇ ਬੱਚੇ ਆ ਨਸ਼ਿਆਂ ਤੋਂ ਦੂਰ ਰਹਿਣ?
ਹਾਂਜੀ, ਸਾਰੀ ਪੰਚਾਇਤਾਂ ਨੂੰ ਮੈਂ ਤੇ ਰਿਕੁਐਸਟ ਕਰਨਾ ਜੀ, ਬੇਨਤੀ ਵੀ ਕਰਨਾ ਵੀ ਇਹ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਤੇ ਲਾਈਏ ਵੀ ਪੜ੍ਹਾਈ ਤੇ ਤੇ ਖੇਡਾਂ ਤੇ ਲਾਈਏ, ਵੀ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਇਸ ਲਈ ਅਸੀਂ ਤਾਂ ਇਹ ਕਹਿੰਦੇ ਆ ਵੀ ਇੱਕ ਤਾਂ ਅਸੀਂ ਇੱਕ ਐਮਐਲਏ ਸਾਹਿਬ ਨੂੰ, ਆਪਣੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਕਹਿੰਦੇ ਆ ਵੀ ਸਾਡੇ ਪਿੰਡ ਹੌਜ ਖਾਸ ਦੇ ਵਿੱਚ ਗਰਾਊਂਡ ਦੀ ਅਸੀਂ ਮੰਗ ਕਹੀ ਸੀ ਇਹਨਾਂ ਨੂੰ ਵੀ ਸਾਨੂੰ ਤਾਂ ਜ਼ਰੂਰ ਗਰਾਊਂਡ ਦੀ ਮੰਗ ਜ਼ਰੂਰ ਕਰਨ ਸਾਡੇ, ਵੀ ਸਾਡੇ ਬੱਚੇ ਵੀ ਗਰਾਊਂਡ 'ਚ ਖੇਡਣ, ਵੀ ਨਸ਼ਾ ਦੂਰ ਰਹਿਣ, ਸਿਹਤ ਵਧੀਆ ਚੰਗੀ ਬਣੀ ਰਹੇ ਇਹਨਾਂ ਦੀ।
ਜੀ, ਹੋਰ ਕੀ ਬੇਨਤੀ ਜਾਂ ਸੰਦੇਸ਼ ਵੀਡੀਓ ਦੇਖਣ ਵਾਲਿਆਂ ਨੂੰ ਕਰਨਾ ਚਾਹੋਗੇ?
ਹੋਰ ਬੇਨਤੀ ਮੈਂ ਇਹ ਕਰਨਾ ਚਾਹੁੰਦਾ ਵੀ ਵੀਡੀਓ ਦੇਖਣ ਵਾਲਿਆਂ ਨੂੰ ਵੀ ਤੁਸੀਂ ਵੀ ਸਾਡੇ ਤਰ੍ਹਾਂ ਵੀ ਅਸੀਂ ਉੱਠੇ ਹਾਂ ਨਵੇਂ, ਜਿਵੇਂ ਕਿ ਬਣਾਇਆ ਇਹਨਾਂ ਨੇ ਨੌਜਵਾਨ ਪਿੰਡ ਵਾਲੇ ਸਾਰੇ ਸੋਚ ਨੇ ਵੀ ਸਰਪੰਚ ਬਣਾਇਆ ਮੈਨੂੰ, ਜਿਵੇਂ ਕਿ ਵੀ ਨਵੇਂ ਤੋਂ ਨਵੇਂ ਅਸੀਂ ਵੀ ਕੰਮ ਜਿਵੇਂ ਕਿ ਕਰੀਏ, ਜਿਵੇਂ ਕਿ ਹਰ ਕੋਈ ਸਰਪੰਚ ਵੇਖੇ ਵੀ ਡਿਵੈਲਪਮੈਂਟ ਕਰੀਏ ਵੀ ਪਿੰਡ ਨੂੰ ਵੀ ਕਿਵੇਂ ਕਰੀਏ।
ਕਹਿਣ ਤੋਂ ਮਤਲਬ ਨਵੇਂ ਤਰੀਕੇ ਨਾਲ ਕੰਮ ਕਰੀਏ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਔਰ ਉਹਨਾਂ ਦੇ ਲਈ ਇੱਕ ਚੰਗੇ ਸੁਚੱਜੇ ਭਵਿੱਖ ਦਾ ਨਿਰਮਾਣ ਕਰੀਏ।
ਹਾਂਜੀ, ਹਾਂਜੀ। ਨਿਰਮਾਣ ਕਰੀਏ।
ਠੀਕ।
Thank you.